ਸਿੱਖ ਪੰਥ ਦੀਆਂ ਪਰੰਪਰਾਵਾਂ ਗੁਰੂ ਸਾਹਿਬ ਨੇ ਲਹੂ ਤੇ ਮਿੰਝ ਦੇ ਨਾਲ ਇਹ ਇਹਨਾਂ ਦੀ ਨੀਂਹ ਰੱਖੀ ਸੀ, ਅੱਜ ਬਰਕਰਾਰ ਨੇ ਉਸੇ ਤਰ੍ਹਾਂ। ਇਹਨਾਂ ਨੂੰ ਅੱਜ ਕਮਜ਼ੋਰ ਕਰਨ ਦਾ ਬੜਾ ਵੱਡਾ ਯਤਨ ਕੀਤਾ ਜਾ ਰਿਹਾ। ਵੀਰੋ, ਜਿਹੜੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨਾ, ਉਹਨਾਂ ਦੇ ਜਰਨੈਲਾਂ ਨੂੰ ਪਹਿਲਾਂ ਕਮਜ਼ੋਰ ਕਰੋ, ਫਿਰ ਸੰਸਥਾ ਕਮਜ਼ੋਰ ਹੋ ਜਾਂਦੀ ਆ। ਇਹ ਅੱਜ ਚਾਲ ਚੱਲ ਰਹੇ ਵਿਰੋਧੀ ਤੁਹਾਡੇ ਵਿੱਚ ਬਿਰਾਜਮਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਕਿਉਂਕਿ ਮੈਂ ਕੋਈ ਪੋਲੀਟੀਕਲ ਲੈਕਚਰ ਨਹੀਂ ਕਰਨਾ, ਤੁਹਾਡਾ ਥੋੜਾ ਜਿਹਾ ਧਿਆਨ ਉੱਨੀ ਸੌ ਸਤਾਨਵੇਂ ਵਿੱਚ ਲਿਜਾਣਾ ਚਾਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਨੇ ਪੰਜਾਬ ਲਈ ਲਗਾਤਾਰ ਸੱਤਰ ਸਾਲ ਸ਼੍ਰੋਮਣੀ akali dal 'ਚ ਸੇਵਾ ਕੀਤੀ, ਉਹ ਵੀ ਕਈ ਵਾਰੀ ਥੋੜਾ ਜਿਹਾ ਪੋਲੇ ਮੂੰਹ ਨਾਲ ਕਹਿ ਦਿੰਦੇ ਸੀ ਕਿ ਆਪਾਂ ਬਿਜਲੀ ਦਾ ਕਰ ਲਿਆ ਚੌਵੀ ਘੰਟੇ ਫ੍ਰੀ, ਹੋ ਵੀ ਜਾਊ। ਇਸ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਿਹਰਾ ਜਾਂਦਾ ਚੇਤੇ ਕਰੋ ਉੱਨੀ ਸੌ ਸਤਾਨਵੇਂ ਦੀਆਂ ਸੱਤਾਂ, ਜਦੋਂ ਇਲੈਕਸ਼ਨ ਲਈ ਜਾਂਦੇ ਸੀ, ਲੋਕ ਕਹਿੰਦੇ ਸੀ ਸੜਕਾਂ ਠੀਕ ਕਰ ਦਿਓਗੇ, ਲੋਕ ਕਹਿੰਦੇ ਸੀ ਬੇਰੀਆਂ ਥੱਲੇ ਬੈਠੇ, ਡੇਕਾਂ ਥੱਲੇ ਬੈਠੇ ਕਹਿੰਦੇ ਸੀ ਬਿਜਲੀ ਦਾ ਪ੍ਰਬੰਧ ਕਰ ਦਿਓਗੇ। ਅੱਜ ਨਿਗਾਹ ਮਾਰੋ, ਘਰ ਘਰ ਵਿੱਚ ਏਸੀ ਲੱਗਾ, ਉਦੋਂ ਤੱਕ ਕੂਲਰ ਵੀ ਨਹੀਂ ਸੀ ਚੱਲਦੇ, ਪੱਖੇ ਵੀ ਨਹੀਂ ਸੀ ਚੱਲਦੇ। ਜੇ ਕਾਇਆ ਪਲਟ ਕੀਤੀ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਪ ਮੁੱਖ ਮੰਤਰੀ, ਜਿਹੜੇ ਸ਼੍ਰੋਮਣੀ akali dal ਦੇ ਅੱਜ ਪ੍ਰਧਾਨ ਆ, ਇਹਨਾਂ ਨੇ ਆਪਣਾ ਉਹ ਸਾਰੀ ਕਾਇਆ ਕਲਪ ਕੀਤੀ ਆ। ਅੱਜ ਮੈਂ ਹਿਮਾਚਲ ਤੋਂ ਆਉਣਾ, ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹਾ ਹਿਮਾਚਲ ਦੇ ਨਾਲ ਲੱਗਦਾ, ਮੈਂ ਤਿੰਨਾਂ ਸਾਢੇ ਤਿੰਨਾਂ ਘੰਟਿਆਂ 'ਚ ਇੱਥੇ ਪਹੁੰਚ ਜਾਂਦਾ। ਤੇ ਮੈਨੂੰ ਚੇਤੇ ਆਉਂਦਾ ਅਸੀਂ ਹੁਸ਼ਿਆਰਪੁਰ ਤੋਂ ਫਗਵਾੜੇ ਨੂੰ ਆਉਣਾ ਹੁੰਦਾ ਸੀ, ਢਾਈ ਘੰਟੇ ਲੱਗਦੇ ਸੀ। ਇਹ ਗੱਲਾਂ ਮੈਂ ਤੁਹਾਡੇ ਨਾਲ ਤਾਂ ਸਾਂਝੀਆਂ ਕਰ ਰਿਹਾ ਕਿ ਜੇ ਆਪਾਂ ਸੁੱਖ ਭੋਗਦੇ ਹਾਂ ਤੇ ਫਿਰ ਸੁੱਖ ਦੇਣ ਵਾਲੀ ਉਹ ਪਾਰਟੀ ਨੂੰ ਅੱਜ ਕਮਜ਼ੋਰ ਨਾ ਹੋਣ ਦਈਏ। ਬੜਾ ਵੱਡਾ ਯਤਨ ਅੱਜ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰੀਏ, ਸ਼੍ਰੋਮਣੀ akali dal ਨੂੰ ਕਮਜ਼ੋਰ ਕਰੀਏ। ਇਹਦੇ ਪਿੱਛੇ ਸਾਜ਼ਿਸ਼ ਆ, ਜਿਹੜੀ ਸਾਜ਼ਿਸ਼ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਆ। ਇਹੋ ਹੀ ਉਹ ਦੋ ਜਥੇਬੰਦੀਆਂ ਜਿਹੜੀਆਂ ਸ਼੍ਰੀ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਚੱਲਦੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਜੇ ਜਥੇਬੰਦੀਆਂ ਨੂੰ ਨਿਰਬਲ ਕਰਨ ਵਾਲੇ ਹਮੇਸ਼ਾ ਵਾਸਤੇ ਇਸ ਧਰਤੀ ਤੋਂ ਅਲੋਪ ਹੋ ਗਏ। ਅੱਜ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਉਹ ਵਿਰੋਧੀ ਔਰੰਗਜ਼ੇਬ ਕਿਤੇ ਲੱਭਦਾ ਵੀ ਨਹੀਂ, ਤੇ ਸਿੱਖ ਪੰਥ ਦੀ ਫੁਲਵਾੜੀ ਅੱਜ ਵੀ ਤੁਸੀਂ ਇਹਨਾਂ ਕਾਨਫਰੰਸਾਂ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਲਈ ਪਹੁੰਚੇ ਆ। ਦੂਸਰੀ ਬੇਨਤੀ ਪੇ ਭਾਵੇਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਇਹਨਾਂ ਦਾ ਪ੍ਰਕਾਸ਼ ਗੁਰਪੁਰਬ ਆਪਾਂ ਪਿੰਡ ਪਿੰਡ ਵਿੱਚ, ਨਗਰ ਨਗਰ ਵਿੱਚ ਮਨਾਉਂਦੇ ਆ। ਇਸ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਇਹ ਦਿਹਾੜਾ ਤਖਤ ਸ੍ਰੀ ਦਮਦਮਾ ਸਾਹਿਬ ਤੇ ਮਨਾਇਆ ਜਾਵੇ। ਦੋ ਪਵਿੱਤਰ ਤਖਤ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਸਤਿਗੁਰਾਂ ਨੇ ਛੋਟੀ ਉਮਰ ਦੇ ਵਿੱਚ ਆ ਕੇ ਲੰਮਾ ਸਮਾਂ ਬਿਰਾਜਮਾਨ ਰਹੇ, ਭਾਵੇਂ ਉਹ ਧਰਤੀ ਦੇ ਉੱਤੋਂ ਸਤਿਗੁਰਾਂ ਨੂੰ ਆਉਣਾ ਪਿਆ, ਉੱਥੋਂ ਅੱਜ ਇੱਕ ਮਹਾਨ ਨਗਰ ਕੀਰਤਨ ਜਿਹੜਾ ਰਾਤ ਇਸ ਧਰਤੀ ਤੇ ਪਹੁੰਚੂਗਾ, ਉਹਦੀ ਸਮਾਪਤੀ ਸੋਲਾਂ ਤਰੀਕ ਸ਼ਾਮ ਨੂੰ ਦਮਦਮਾ ਸਾਹਿਬ ਵਿਖੇ ਹੋਣੀ ਆ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਉੱਥੇ ਉਹ ਜਿਹੜੇ ਦੋ ਦਿਨ ਸੋਲਾਂ ਤੇ ਸਤਾਰਾਂ ਦੇ ਪ੍ਰੋਗਰਾਮ ਆ, ਕਵੀ ਦਰਬਾਰ, ਢਾਡੀ ਦਰਬਾਰ, ਉਹਨਾਂ ਤੋਂ ਇਲਾਵਾ ਕਥਾ ਕੀਰਤਨ ਦੇ ਪ੍ਰਵਾਹ ਚੱਲਣੇ ਆ ਤੇ ਰਾਤ ਨੂੰ ਆਤਿਸ਼ਬਾਜ਼ੀ।